ਕੀ ਦਾ ਕਰ ਰਿਹਾ ਸਰ ਹੋਰ ਕੀ ਮੰਗਣੇ ਵਗੈਰਾ ਕਰਦੇ ਰਹੇ ਅੱਜ ਇਸੇ ਅੱਜ ਅਸੀਂ ਇੱਥੇ ਕੋਟੀ ਸੇਖਾ ਪਹੁੰਚੇ ਆ ਜਿੱਥੇ ਨਗਰ ਪੰਚਾਇਤ ਕੋਟੀ ਸੇਖਾ ਵੱਲੋਂ ਐਂਟੀ ਐਨਕ੍ਰੋਚਮੈਂਟ ਡਰਾਈਵ ਚਲਾਈ ਗਈ ਹੈ ਜਿਹਦੇ ਤਹਿਤ ਇੱਕ ਮਕਾਨ ਇੱਥੇ ਅਨੋਥਰਾਇਜ਼ ਤਰੀਕੇ ਨਾਲ ਬਣਾਇਆ ਗਿਆ ਪਾਇਆ ਗਿਆ ਤੇ ਜਿਹੜੇ ਕਾਨੂੰਨ ਮੁਤਾਬਿਕ ਪ੍ਰਕਿਰਿਆਵਾਂ ਕੰਪਲੀਟ ਕਰਨ ਤੋਂ ਬਾਅਦ ਅੱਜ ਇੱਥੇ ਜਿਹੜਾ ਐਨਕ੍ਰੋਚਮੈਂਟ ਰਿਮੂਵ ਕੀਤਾ ਗਿਆ ਲੋ ਐਂਡ ਆਰਡਰ ਦੀ ਸਿਚੁਏਸ਼ਨ ਨੂੰ ਮੇਨਟੇਨ ਰੱਖਣ ਲਈ ਮੋਗਾ ਪੁਲਿਸ ਵੱਲੋਂ ਇੱਥੇ ਐਡਿਕੁਏਟ ਸਿਕਿਉਰਿਟੀ ਅਰੇਂਜਮੈਂਟਸ ਕੀਤੀ ਗਈਆਂ ਇੱਥੇ ਸਾਡੇ ਸਾਰੇ ਸੀਨੀਅਰ ਆਫਿਸਰਸ ਤੇ ਜਿਹੜੀ ਹੈ ਹੈਵੀ ਅਸੀਡ ਡਿਪਲੋਇਮੈਂਟ ਇੱਥੇ ਰੱਖਿਆ ਹੈ ਤਾਂ ਕਿ ਕੋਈ ਲੋ ਐਂਡ ਆਰਡਰ ਦੀ ਸਥਿਤੀ ਖਰਾਬ ਨਾ ਹੋਵੇ ਤੇ ਹੁਣ ਜਦੋਂ ਅਸੀਂ ਰਿਕਾਰਡ ਚੈੱਕ ਕੀਤਾ ਹੈ ਉਦੋਂ ਆ ਗੱਲ ਸਾਹਮਣੇ ਆਈ ਹੈ ਕਿ ਆ ਮਕਾਨ ਲਖਵਿੰਦਰ ਸਿੰਘ ਨਾਂ ਦੇ ਬੰਦੇ ਦਾ ਹੈ ਜਿਹਦੇ ਪਹਿਲਾਂ 7 ਐਨਡੀਪੀਐਸ ਐਕਟ ਦੇ ਤਹਿਤ ਐਫਆਈਆਰ ਦਰਜ ਨੇ ਤੇ ਇੱਕ ਮੁਕਦਮੇ ਦੇ ਵਿੱਚ ਉਹਨੂੰ ਸਜ਼ਾ ਵੀ ਹੋ ਗਈ ਹੈ ਤੇ ਉਹ ਹੁਣ ਇਸ ਟਾਈਮ ਜੇਲ ਦੇ ਵਿੱਚ ਹੈ ਤੇ ਆ ਪੂਰਾ ਐਂਟੀ ਇਨਕ੍ਰੋਚਮੈਂਟ ਡਰਾਈਵ ਜਿਹੜੀ ਹੈ ਉਹ ਜਿਹੜੀ ਨਗਰਪੰਚਾਇਤ ਵੱਲੋਂ ਕਰਾਇਆ ਗਿਆ ਹੈ ਤੇ ਮੋਗਾ ਪੁਲਿਸ ਨੇ ਪੂਰਾ ਸਿਕਿਉਰਿਟੀ ਅਰੇਂਜਮੈਂਟ ਜਿਹੜੇ ਨੇ ਇੱਥੇ ਬਣਾ ਕੇ ਰੱਖੇ ਨੇ ਸਰ ਮਕਾਨ ਵੀ ਖਾਲੀ ਕਰਵਾਇਆ ਗਿਆ ਪਰਿਵਾਰ ਰਹਿ ਰਿਹਾ ਸੀ ਦੇ ਅੰਦਰ ਇੱਥੇ ਹੁਣ ਮੌਕੇ ਤੇ ਕੋਈ ਵੀ ਰਹਿਣਾ ਨਹੀਂ ਪਾਇਆ ਗਿਆ ਪਰ ਜਿਹੜਾ ਉਹਨਾਂ ਦਾ ਸਮਾਨ ਸੀ ਉਹ ਕਾਨੂੰਨ ਮੁਤਾਬਿਕ ਪ੍ਰੋਪਰ ਵੀਡੀਓਗ੍ਰਾਫੀ ਕਰਕੇ ਉੱਥੋਂ ਡਿਊਟੀ ਮਨਿਸਟਰੇਟ ਦੀ ਹਾਜ਼ਰੀ ਦੇ ਵਿੱਚ ਰਿਮੂਵ ਕਰਾ ਲਿੱਤਾ ਗਿਆ ਹੈ ਜੀ ਜਿਹਦੇ ਮਕਾਨ ਦੀ ਸਰ ਹੇਰ ਚ ਹੈ ਉਹ ਹੁਣ ਇਸ ਟਾਈਮ ਜੇਲ੍ਹ ਚ ਹੈਗਾ ਉਹਨੂੰ ਐਂਡੀਪੀਐਸ ਦੇ ਕੇਸ ਚ ਸਜ਼ਾ ਹੋਈ ਹੋਈ ਉਹ ਕਿੰਨੇ ਬੱਟੂ ਹੋ ਰਹੇ ਉਹ ਤੇ ਸਤ ਮੁਗਦ ਮੇ ਟੋਟਲ ਐਨਡੀਪੀਐ ਸੈਕਟ ਦੇ ਤਹਿਤ ਦਰਜ ਨੇ